ਜਿਹੜੀ ਇਹ ਜਗ੍ਹਾ ਸੀ ਮਸਜਿਦ ਦੀ, ਇੱਕ ਪਰਿਵਾਰ ਕੋਲੇ ਸੀ, ਸਰਦਾਰ ਬਗੀਚਾ ਸਿੰਘ ਕੋਲੇ, ਉਹਨਾਂ ਦੇ ਪਰਿਵਾਰ ਕੋਲੇ। ਉਹਨਾਂ ਨੇ ਇਹਨੂੰ ਸਾਂਭ ਕੇ ਰੱਖਿਆ, ਸੰਭਿਆ ਵੀ, ਸੰਵਾਰਿਆ ਵੀ, ਉਹ ਇਹਦੇ ਵਿੱਚ ਰਹਿੰਦੇ ਵੀ ਰਹੇ ਪਰਿਵਾਰ ਦੀ ਤਰ੍ਹਾਂ ਜਿਵੇਂ ਰਹਿੰਦੇ ਨੇ। ਇਹ ਫਿਰ ਇਸ ਤੋਂ ਬਾਅਦ ਇੱਥੋਂ ਚਲੇ ਗਏ ਮੋਗੇ। ਮੋਗੇ ਤੋਂ ਬਾਅਦ ਆਣ ਕੇ ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਮਨ ਦੇ ਵਿੱਚ ਇਹ ਆਇਆ ਵੀ ਇਹਦੀ ਸਾਂਭ ਸੰਭਾਲ ਜਿਵੇਂ ਹੋਣੀ ਚਾਹੀਦੀ ਹੈ, ਜਿਵੇਂ ਧਾਰਮਿਕ ਆਗੂ ਕਰਦੇ ਨੇ ਜਾਂ ਮੁਸਲਮਾਨ ਭਾਈਚਾਰੇ ਦੇ ਲੋਕ ਕਰਦੇ ਨੇ, ਉਵੇਂ ਹੋਣੀ ਚਾਹੀਦੀ ਹੈ।
ਇਹਨਾਂ ਨੂੰ ਅੱਜ ਚਾਬੀ ਦੇ ਕੇ ਚੱਲੇ ਹਾਂ। ਪਹਿਲਾਂ ਇੱਥੇ ਰਹਿੰਦੇ ਸੀਗੇ, ਪਰ ਸਾਨੂੰ ਬਹੁਤ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਮੋਗੇ ਚਲੇ ਗਏ। ਹੁਣ ਇਹਨਾਂ ਨੂੰ ਅੱਜ ਚਾਬੀ ਦੇ ਕੇ ਸੌਂਪ ਚੱਲੇ ਹਾਂ। ਇਹ ਮਸਜਿਦ ਇਸੇ ਤਰ੍ਹਾਂ ਹੀ ਬਣਦੀ ਰਹੇ ਤੇ ਐਵੇਂ ਹੀ ਇੱਥੇ ਨਾਮ ਜਪੀਂਦਾ ਰਵੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਅੱਜ ਮੇਰੇ ਰੱਬ ਦਾ ਲੱਖ ਲੱਖ ਸ਼ੁਕਰ ਹੈ, ਉਸ ਰੱਬ ਨੇ ਜਿਹੜੀ ਇਹ ਜਗ੍ਹਾ ਸੀ ਮਸਜਿਦ ਦੀ, ਇੱਕ ਪਰਿਵਾਰ ਕੋਲੇ ਸੀ, ਸਰਦਾਰ ਬਗੀਚਾ ਸਿੰਘ ਕੋਲੇ, ਉਹਨਾਂ ਦੇ ਪਰਿਵਾਰ ਕੋਲੇ। ਉਹਨਾਂ ਨੇ ਇਹਨੂੰ ਸਾਂਭ ਕੇ ਰੱਖਿਆ, ਸੰਭਿਆ ਵੀ, ਸੰਵਾਰਿਆ ਵੀ, ਉਹ ਇਹਦੇ ਵਿੱਚ ਰਹਿੰਦੇ ਵੀ ਰਹੇ ਪਰਿਵਾਰ ਦੀ ਤਰ੍ਹਾਂ ਜਿਵੇਂ ਰਹਿੰਦੇ ਨੇ। ਇਹ ਫਿਰ ਇਸ ਤੋਂ ਬਾਅਦ ਇੱਥੋਂ ਚਲੇ ਗਏ ਮੋਗੇ। ਮੋਗੇ ਤੋਂ ਬਾਅਦ ਆਣ ਕੇ ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਮਨ ਦੇ ਵਿੱਚ ਇਹ ਆਇਆ ਵੀ ਇਹਦੀ ਸਾਂਭ ਸੰਭਾਲ ਜਿਵੇਂ ਹੋਣੀ ਚਾਹੀਦੀ ਹੈ, ਜਿਵੇਂ ਧਾਰਮਿਕ ਆਗੂ ਕਰਦੇ ਨੇ ਜਾਂ ਮੁਸਲਮਾਨ ਭਾਈਚਾਰੇ ਦੇ ਲੋਕ ਕਰਦੇ ਨੇ, ਉਵੇਂ ਹੋਣੀ ਚਾਹੀਦੀ ਹੈ। ਅੱਜ ਇਹਨਾਂ ਨੇ ਮੈਨੂੰ ਇੱਕ ਮਹੀਨੇ ਦੇ ਕਰੀਬ ਕਰੀਬ ਹੋ ਗਿਆ ਫੋਨ ਕਰਦਿਆਂ ਨੂੰ ਵੀ ਅਸੀਂ ਆਉਣਾ ਹੈ, ਅਸੀਂ ਆਉਣਾ ਹੈ, ਅਸੀਂ ਆਪਣਾ ਅੱਧਾ ਹਿੱਸਾ ਮੁਸਲਮਾਨ ਭਾਈਚਾਰੇ ਨੂੰ ਦੇਣਾ ਹੈਗਾ, ਤਾਂ ਕਿ ਤੁਸੀਂ ਜਿਹੜੀ ਇਹਦੀਆਂ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਇਹਦਾ ਨਵੀਕਰਨ ਕਰ ਸਕੋ ਤੇ ਇਹਦੇ ਵਿੱਚ ਜਿਹੜੀ ਪੰਜ ਵਕਤ ਦੀ ਨਮਾਜ਼ ਹੈ ਉਹ ਪੜ੍ਹ ਸਕੋ। ਅੱਜ ਬਗੀਚਾ ਸਿੰਘ ਦਾ ਪਰਿਵਾਰ, ਉਹਨਾਂ ਦੀ ਬੇਟੀ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਹ ਇੱਥੇ ਆਏ ਨੇ। ਅੱਜ ਉਹ ਮੈਨੂੰ ਤੇ ਸਾਰੇ ਮੁਸਲਮਾਨ ਭਾਈਚਾਰੇ ਨੂੰ ਚਾਬੀ ਸੌਂਪ ਕੇ ਗਏ ਨੇ, ਅਰਦਾਸ ਬੇਨਤੀ ਕਰਵਾ ਕੇ ਗਏ ਨੇ ਕਿ ਸਾਡੇ ਘਰਾਂ ਦੇ ਵਿੱਚ ਮਾਲਕ ਸੁੱਖ ਸ਼ਾਂਤੀ ਰੱਖੇ ਤੇ ਚੜ੍ਹਦੀ ਕਲਾ ਰੱਖੇ।
ਅੱਜ ਅਸੀਂ ਸਾਰੇ ਭਾਈਚਾਰੇ ਨਾਲ ਰਲ ਕੇ ਇਹਨਾਂ ਨੂੰ ਅੱਜ ਚਾਬੀ ਦੇ ਕੇ ਚੱਲੇ ਹਾਂ। ਪਹਿਲਾਂ ਇੱਥੇ ਰਹਿੰਦੇ ਸੀਗੇ, ਪਰ ਸਾਨੂੰ ਬਹੁਤ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਮੋਗੇ ਚਲੇ ਗਏ। ਹੁਣ ਇਹਨਾਂ ਨੂੰ ਅੱਜ ਚਾਬੀ ਦੇ ਕੇ ਸੌਂਪ ਚੱਲੇ ਹਾਂ। ਇਹ ਮਸਜਿਦ ਇਸੇ ਤਰ੍ਹਾਂ ਹੀ ਬਣਦੀ ਰਹੇ ਤੇ ਐਵੇਂ ਹੀ ਇੱਥੇ ਨਾਮ ਜਪੀਂਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਤੁਸੀਂ ਕਿਸ ਸੋਚ ਨਾਲ ਇਹ ਯਾਨੀ ਮਸਜਿਦ ਜਿਹੜੀਆਂ ਚਾਬੀਆਂ ਜਿਹੜੀਆਂ ਹੈਗੀਆਂ?
ਸਾਨੂੰ ਇੱਕ ਸੋਚ ਥੋੜ੍ਹੀ ਜਿਹੀ, ਸਾਨੂੰ ਕਿਸੇ ਨੇ ਕਿਹਾ ਵੀ ਸ਼ੱਕ ਪਾਇਆ ਵੀ ਇਹ ਤੁਸੀਂ ਪੈਸਾ ਨਹੀਂ ਲੈਣਾ ਇਹਦਾ, ਜੇ ਤੁਸੀਂ ਖਾਓਗੇ ਤੇ ਤੁਸੀਂ ਔਖੇ ਹੋਵੋਗੇ। ਅਸੀਂ ਉਹ ਤੋਂ ਬਾਅਦ ਦਿਲ ਤੇ ਧਾਰ ਲਈ ਵੀ ਅਸੀਂ ਇੱਥੇ ਇਹਨਾਂ ਨੂੰ ਹੀ ਦੇ ਕੇ ਜਾਣਾ। ਅਸੀਂ ਕੁਛ ਇੱਥੋਂ ਇੱਕ ਕੌਡੀ ਨਹੀਂ ਚੁੱਕਣੀ, ਸਾਰਾ ਕੁਛ ਇਹਨਾਂ ਨੂੰ ਸੌਂਪ ਦਿੱਤਾ। ਪਰਮਾਤਮਾ ਸਾਨੂੰ ਤਰੱਕੀਆਂ ਬਖਸ਼ੇ, ਮੇਰੀ ਸਿਹਤ ਵੀ ਠੀਕ ਕਰੇ, ਸਰਦਾਰ ਜੀ ਨੂੰ ਵੀ ਠੀਕ ਕਰਨ। ਇਸੇ ਕਰਕੇ ਅਸੀਂ ਅਰਦਾਸ ਕਰਾਉਣ ਆਏ ਹਾਂ, ਨਾਲੇ ਇਹਨਾਂ ਨੂੰ ਚਾਬੀਆਂ ਦੇ ਕੇ ਸੌਂਪ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਹੈ ਜੀ ਇੱਕ ਧਾਰਮਿਕ ਜਗ੍ਹਾ ਸੀ ਇਹ। 1947 ਦੇ ਉਜਾੜੇ ਤੋਂ ਬਾਅਦ ਸਾਡੇ ਪਰਿਵਾਰ ਇੱਥੇ ਆ ਕੇ ਵਸੇ ਹੈ। ਇਹ ਜਿਹੜਾ ਤਕਰੀਬਨ ਇਹ ਮਹੱਲਾ ਇੱਕ ਮੁਸਲਿਮ ਬਰਾਦਰੀ ਦੇ ਕੋਲੇ ਸੀਗਾ।
ਇਸ ਜਗ੍ਹਾ ਦੇ ਉੱਤੇ ਬੜੀ ਬੜੀ ਹੀ ਪਵਿੱਤਰ ਜਗ੍ਹਾ ਇੱਕ ਮਸਜਿਦ ਸੀਗੀ, ਜੋ ਬੜੀ ਉਸ ਪਰਿਵਾਰ ਨੇ ਜਿਹਦੇ ਕੋਲ ਇਹਦਾ ਕਬਜ਼ਾ ਸੀ, ਇਸ ਤੋਂ ਪਹਿਲਾਂ ਬੜੀ ਉਹਨਾਂ ਨੇ ਸਾਂਭ ਸੰਭਾਲ ਰੱਖੀ ਆ ਸਰਦਾਰ ਜਥੇਦਾਰ ਸਰਦਾਰ ਅਜਾਇਬ ਸਿੰਘ ਨੇ। ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਜਗ੍ਹਾ ਚਲੀ ਗਈ। ਪਰਲੇ ਪਾਸੇ ਰਜਿਸਟਰੀ ਵਾਲੀ ਜਗ੍ਹਾ ਸੀ ਜਿੱਥੇ ਉਹਨਾਂ ਦਾ ਆਰਾ ਲੱਗਿਆ ਹੋਇਆ ਸੀ। ਇਹ ਜਗ੍ਹਾ ਇੱਕ ਮਸਜਿਦ ਦੀ ਜਗ੍ਹਾ ਸੀਗੀ, ਜੋ ਪਰਿਵਾਰ ਨੇ ਅੱਜ ਇਸ ਭਾਈਚਾਰੇ ਨੂੰ, ਜਿਸ ਦੇ ਮੁਖੀ ਡਾਕਟਰ ਸਲੀਮ ਜੀ ਅਤੇ ਕਾਲਾ ਜੀ, ਹੋਰ ਵੀ ਜੋ ਪਤਵੰਤੇ ਸੱਜਣ ਆ, ਉਹਨਾਂ ਦੇ ਸਪੁਰਦ ਕੀਤੀ ਹੈ।
ਨਹੀਂ, ਇਹ ਕਿੰਨੇ ਕੁ ਚਿਰ ਦਾ ਯਾਨੀ ਕਿ ਇਹ ਦੂਜਾ ਵੀ ਹੈਗਾ ਆਪਣਾ, ਕਦੋਂ ਦਾ ਯਾਨੀ ਕਿ ਇਹ ਦੂਜਾ ਇਹਨਾਂ ਕੋਲੇ ਹੈਗੇ ਸੀ ਜਥੇਦਾਰ ਅਜਾਇਬ ਸਿੰਘ ਕੋਲੇ?
ਇਹ 1947 ਤੋਂ ਲੈ ਕੇ ਆ ਜੀ, ਜਿਹੜੇ ਸਾਰੇ ਪਰਿਵਾਰ ਸਾਡੇ ਉੱਥੋਂ ਉਜਾੜਾ ਹੋ ਕੇ ਆਏ, ਇੱਥੇ ਵਸੇ ਆ ਕੇ।
ਉਦੋਂ ਬਾਅਦ ਆਪਣਾ ਸਰਦਾਰ ਬਗੀਚਾ ਸਿੰਘ, ਸ਼ਬੇਗ ਸਿੰਘ।
ਜੀ, ਉਸ ਤੋਂ ਬਾਅਦ ਇਹ ਸਰਦਾਰ ਅਜਾਇਬ ਸਿੰਘ ਨੇ ਜਦੋਂ ਇੱਥੋਂ ਤਬਾਦਲਾ ਕਰਿਆ, ਬਾਹਰ ਕੋਟਕਪੂਰਾ ਰੋਡ ਤੇ ਚਲੇ ਗਏ, ਆਰੇ ਵਗੈਰਾ ਉੱਥੇ ਲਾਏ ਉਹਨਾਂ ਨੇ ਜਾ ਕੇ। ਉਸ ਟਾਈਮ ਫਿਰ ਇਹਨਾਂ ਨੂੰ ਸਮੇਤ ਆਰਾ ਜਿਹੜੀ ਇਹ ਜਗ੍ਹਾ ਸੀ, ਮਤਲਬ ਕਿ ਵਿੱਚ ਇਹਦੀ ਸਾਂਭ ਸੰਭਾਲ ਉਹਨਾਂ ਨੂੰ ਦੇਤੀ ਸੀ।